ਪਾਰਟੀ ਦਾ ਰਾਜ ਹੈ। ਪਤਾ ਨਹੀਂ ਕੀ ਗੱਲ ਹੈ, ਹੈ ਉਹ ਵੀ ਸਾਡੇ ਹੀ ਭਾਈ ਹੈ, ਸਾਡੇ ਚੋਂ ਹੀ ਹੈ, ਹਿੰਦੁਸਤਾਨੀ ਆ ਉਹ, ਕਿ ਇਸ ਸਾਈਡ ਤੇ ਉਹਨਾਂ ਦਾ ਧਿਆਨ ਹੀ ਨਹੀਂ ਕਿ ਸਾਡੇ ਪਿੰਡ 'ਚ ਜਾਂ ਸਾਡੇ ਘਰ 'ਚ ਇੱਥੇ ਰੱਖੀ ਕੋਈ ਚੀਜ਼ ਉੱਠ ਗਈ ਹੈ, ਉਹ ਕਿਸੇ ਨੇ ਚੱਕ ਲਈ ਹੈ, ਕੱਲ੍ਹ ਇੱਥੇ ਹੈ ਸੀ, ਅੱਜ ਹੈ ਨਹੀਂ।
ਧੱਕੇ ਨਾਲ ਬਣਾਉਣਾ ਚਾਹੁੰਦੇ ਸੀ ਮੱਤੇਵਾੜਾ, ਉਹਨੂੰ ਵਾਪਸ ਲਿਆ। ਤੇ ਉੱਥੇ ਤਾਂ ਫਿਰ ਪ੍ਰੈਸ ਤੇ ਲਿਖੇਗੀ ਜੋ ਅਸਲੀਅਤ ਹੈ। ਸੋ ਪਹਿਲੇ ਆਪਾਂ ਇੱਥੋਂ ਸ਼ੁਰੂ ਕਰਨੇ, ਇਸ ਤੋਂ ਇਲਾਵਾ ਕੋਈ ਹੋਰ ਗੱਲ ਹੈ?
ਸਰ, ਤੁਸੀਂ ਕਿਹਾ ਕਿ ਢਿੱਲੋਂ ਸਾਹਿਬ ਦਾ ਨੰਬਰ ਵੀ ਉਦੋਂ ਲੱਗਣਾ ਜਦੋਂ ਤੁਹਾਡਾ ਲੱਗਣਾ।
ਹਾਂਜੀ।
ਤੇ ਮਤਲਬ 5 ਸਾਲ ਦੀ ਐਡਵਾਂਸ ਗੱਲ, 4.5 ਸਾਲ ਦੀ ਐਡਵਾਂਸ ਗੱਲ ਹੋ ਗਈ।
ਤੁਸੀਂ ਇਹ ਵੇਖ ਲਓ ਨਾ, ਜਿੰਨੀਆਂ ਮੈਂ ਗੱਲਾਂ ਕਹਿੰਦਾ, ਜੋ ਸੱਚ ਹੁੰਦੀ ਹੈ ਉਦੋਂ ਪਤਾ ਲੱਗਦਾ। ਇਹ ਜੋ ਸੱਚ ਹੋਏਗੀ ਉਦੋਂ ਪਤਾ ਲੱਗ ਜਾਏਗੀ। ਹੁਣ ਓਨਾ ਚਿਰ ਤੇ ਤੁਹਾਨੂੰ ਰੁਕਣਾ ਹੀ ਪਏਗਾ ਨਾ। ਸਾਡਾ ਮਤਲਬ, ਮੇਰਾ ਮਤਲਬ ਕੀ ਹੈ? ਮੇਰਾ ਮਤਲਬ ਹੈ ਜਿਸ ਦਿਨ ਕਾਂਗਰਸ ਆਏਗੀ। It does not mean Pratap Singh Bajwa, it means, ਮੇਰਾ ਮਤਲਬ ਇਹ ਸੀ ਕਿ ਜਿੱਦਣ ਅਸੀਂ ਆਵਾਂਗੇ ਉਦਣ ਇਹਨਾਂ ਦਾ ਵੀ ਨੰਬਰ ਹੋਣ ਲੱਗੇ।
ਸਰ, ਕੈਪਟਨ ਅਮਰਿੰਦਰ ਸਿੰਘ ਨੂੰ ਤੁਸੀਂ ਕਿਹਾ ਕਿ ਉਹ ਬੀਜੇਪੀ ਦਾ ਪਹਿਲੇ ਦਿਨ ਤੋਂ ਏਜੰਟ ਸੀ।
ਬਿਲਕੁਲ।
ਚੰਨੀ ਸਾਹਿਬ ਪਲੱਸ
ਤੂੰ ਬਾਕੀਆਂ ਨੂੰ ਫੜ ਲੈ ਤੇ ਸਾਰਿਆਂ ਨੂੰ ਵੰਡੀ ਜਾਂਦਾ। ਕੀ ਗੱਲ, ਇਹਨਾਂ ਨੂੰ ਕਿਉਂ ਨਹੀਂ ਵੰਡਦਾ ਜੇ ਦੋਨਾਂ ਪਰਿਵਾਰਾਂ ਨੂੰ? ਦੱਸੇ ਤਾਂ ਸਹੀ ਨਾ। You cannot pick and choose. ਇਹ ਸੇਮ ਹੈ ਜੋ ਇਹ ਪ੍ਰੈਸ ਨਾਲ ਕਰ ਰਹੇ ਆ। ਜਿਹੜੀ ਤੇ ਇਹਨਾਂ ਦੀਆਂ ਖਬਰਾਂ ਲਾਂਦੀਆਂ ਨੇ, ਆਪੋਜੀਸ਼ਨ ਦੀ ਖਬਰ ਨਹੀਂ ਚੁੱਕਦੀਆਂ, ਉਹਨੂੰ ਐਡ ਮਿਲੇਗੀ। ਜਿਹੜੀ ਪਾਰਟੀ ਇਹਨਾਂ ਨੂੰ ਪੋਲੀਟੀਕਲ ਤੌਰ ਤੇ ਜਾਪਦੀ ਹੈ ਕਿ ਸਾਡੇ ਸਾਹਮਣੇ ਖਲੋਣ ਵਾਲੀ, ਉਹਨੂੰ ਫਰਲੇ ਆ ਰਹੇ ਨੇ। ਇਹਦਾ ਖੁਦ ਦਾ ਭਗਵੰਤ ਮਾਨ ਦਾ ਬਿਆਨ ਸੀ ਸੰਗਰੂਰ ਦੀ ਪਾਰਲੀਮੈਂਟ ਕਿ ਮੈਨੂੰ ਇੱਕ ਕਾਂਗਰਸ ਦਾ ਐਕਸ ਮਿਨਿਸਟਰ ਤਾਂ 3 ਵਜੇ ਛਾਪਾ ਮਾਰ ਕੇ ਫੜਨਾ ਪਿਆ, ਕਿਉਂਕਿ ਮੈਨੂੰ ਪਤਾ ਲੱਗਾ ਸੀ 6 ਵਜੇ ਤੱਕ ਉਹਨੇ ਭਾਜਪਾ 'ਚ ਜੁਆਇਨ ਹੋ ਜਾਣਾ। ਤੇ ਮੈਂ ਉਹਨੂੰ ਪੁੱਛਿਆ ਸੀ ਕਿ ਭਗਵੰਤ ਜੀ, ਉਹਦਾ ਮਤਲਬ ਹੈ ਕਿ ਭਾਜਪਾ ਜਿਹੜੀ ਹੈ ਇਹ ਮੈਕਸੀਕੋ ਦੀ ਕੰਧ ਹੈ ਕਿ ਜਿਹੜਾ ਛਾਲ ਮਾਰ ਕੇ ਉੱਥੇ ਟੱਪ ਜਾਏ ਤੇ ਉਹਦਾ ਮਤਲਬ ਕਿ ਉਹਨੂੰ ਤੁਸੀਂ ਹੱਥ ਨਹੀਂ ਲਾ ਸਕਦੇ? ਕੋਈ ਇਹ ਸਾਰੀਆਂ ਗੱਲਾਂ ਤਾਂ ਜਵਾਬ ਤੇ ਦੇ ਨਾ।
ਬਾਜਵਾ ਸਾਹਿਬ, ਮੇਰਾ ਸਵਾਲ ਇਹ ਹੈ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਅੱਤਵਾਦ, ਗੈਂਗਸਟਰਵਾਦ ਜਿਹੜਾ ਇੰਨਾ ਵੱਧ ਗਿਆ, ਪੁਲਿਸ ਨੂੰ ਆਪਣੀ ਪ੍ਰੋਟੈਕਸ਼ਨ ਖੁਦ ਕਰਨੀ ਪੈ ਰਹੀ ਹੈ। ਮਤਲਬ ਹਮਲੇ ਲੋਕਾਂ ਦੇ ਉੱਤੇ ਹੋ ਰਹੇ ਆ, ਸ਼ਰੇਆਮ ਗੋਲੀਆਂ ਚੱਲ ਰਹੀਆਂ, ਬਹੁਤ ਬੁਰੇ ਹਾਲਾਤ ਨੇ। ਤੁਹਾਡਾ ਕੀ ਕਹਿਣਾ ਇਸ ਬਾਰੇ?
ਦੇਖੋ, ਮੇਰਾ ਕਹਿਣਾ ਕਿ ਰਾਜ ਕਰਨ ਦੇ ਕਾਬਿਲ ਹੀ ਹੈ ਨਹੀਂ ਸਨ ਇਹ। ਜੇ ਬੰਦਿਆਂ ਨੂੰ ਵੇਖੋ ਨਾ ਤੇ ਇਹਨਾਂ ਨੂੰ ਤਜਰਬਾ ਹੈ ਜੀ। See, they have never governed. ਸਾਰਿਆਂ ਵੱਡੀ ਗੱਲ ਹੈ, ਆਪਾਂ ਡਰਾਈਵਰ ਵੀ ਰੱਖਨੇ ਆ। ਅਸੀਂ ਡਰਾਈਵਰ ਦਾ ਪਹਿਲੇ ਪੁੱਛੀਦਾ, ਕਾਕਾ ਕਿਹਦੇ ਕਿਹਦੇ ਕੋਲ ਨੌਕਰੀ ਕੀਤੀ? ਆਪਾਂ ਉਹਨਾਂ ਮਾਲਕਾਂ ਨੂੰ ਫੋਨ ਕਰਕੇ ਪੁੱਛੀਦਾ, ਕੋਈ ਸ਼ਰਾਬ ਸ਼ਰੂਬ ਪੀਣ ਦਾ ਆਦੀ ਤੇ ਨਹੀਂ ਹੈ? ਇਹ ਨਾ ਨਾ ਰਾਤ ਜਨਵਰੀਆਂ ਦੇ ਮਹੀਨੇ 'ਚ ਕਿ ਗੰਨੇ ਦੀ ਟਰਾਲੀ ਥੱਲੇ ਗੱਡੀ ਦੇ ਦੇ ਜਾਂ ਕਿ ਟਾਂਗੇ 'ਚ ਮਾਰ ਕੱਢੇ ਜੀ ਸਵਾਰੀਆਂ ਸਮੇਤ ਸਾਰੇ। ਤੇ ਉਹੀ ਹੋ ਰਿਹਾ ਜੀ। ਨਾ ਤੇ ਆਪਾਂ ਇਹਨਾਂ ਦੀ ਕੁਆਲੀਫਿਕੇਸ਼ਨ ਵੇਖੀ ਜੀ, ਨਾ ਇਹਨਾਂ ਦਾ ਜਿਹੜਾ ਸਾਰਿਆਂ ਨੂੰ ਇੰਪੋਰਟੈਂਟ ਚੀਜ਼ ਸੀ ਕਿ they had no prior administrative experience.
ਇਹਨਾਂ ਬੰਦਿਆਂ ਦੇ ਹੱਥ 'ਚ ਫੜਾਤਾ ਹੈ। ਤੇ ਉਹ ਤੁਸੀਂ ਹੁਣ ਵੇਖ ਹੀ ਰਹੇ ਹੋ ਪੰਜਾਬ ਦੇ ਵਿੱਚ ਹੋ ਕੀ ਰਿਹਾ। ਕੋਈ ਅਫਸਰ ਇਹਨਾਂ ਦੇ ਕਹਿਣੇ 'ਚ ਹੀ ਹੈ ਨਹੀਂ। And government is then run by a proxy. ਇਹ ਤਾਂ ਰੂਲ ਹੀ ਨਹੀਂ ਕਰ ਰਿਹਾ। ਇੱਥੇ ਇੱਕ ਅਗਰਵਾਲ ਬਹਾਇਆ ਜੀ, ਇੱਕ ਨਵਲ ਅਗਰਵਾਲ ਦਾ ਨਾਮ ਬੰਦਾ ਬਿਠਾਇਆ ਹੈ। ਉਹ ਰਾਘਵ ਚੱਢੇ ਦੇ ਕਮਰੇ 'ਚ ਬੈਠਾ ਹੈ, 8ਵੇਂ ਫਲੋਰ ਦੇ 5ਵੇਂ ਕਮਰੇ 'ਚ। ਚੀਫ ਮਿਨਿਸਟਰ ਦੀ ਹਰ ਫਾਈਲ ਪਹਿਲੇ ਉਹ ਵੈਟ ਕਰਦਾ, ਫਿਰ ਯੈਸ ਹੁੰਦੀ, ਫਿਰ ਭਗਵੰਤ ਮਾਨ ਉਹਦੇ ਸਾਈਨ ਕਰਦਾ। ਚੀਫ ਸੈਕਟਰੀ ਦੀ ਹਰ ਫਾਈਲ ਪਹਿਲੇ ਉਹਦੇ ਨਾਲ ਡਿਸਕਸ ਹੁੰਦੀ, only then it is signed. ਇਹ ਰਾਜ ਕਰਨ ਦਾ ਕੰਮ ਹੈ ਜੀ? ਰਾਘਵ ਚੱਢੇ ਨੂੰ ਆਲਮੋਸਟ ਇਹਨਾਂ ਚੇਅਰਮੈਨ ਲਾਤਾ ਸੀ, ਉਹਦਾ ਮਤਲਬ ਸੀ ਚੀਫ ਮਿਨਿਸਟਰ ਦੀਆਂ ਸਾਰੀਆਂ ਪਾਵਰਸ। ਉਹ ਤੇ ਆਨਰੇਬਲ ਹਾਈ ਕੋਰਟ ਨੇ ਇੰਟਰਵੀਨ ਕੀਤਾ, ਚੱਢਾ ਨਹੀਂ ਲੱਗਣ ਦਿੱਤਾ। ਹੁਣ ਉਹਦਾ ਰਸਤਾ ਅਗਲਾ ਇਹ ਰਸਤਾ ਲੱਭ ਲਿਆ ਜੀ। ਉਹਦੇ ਕਮਰੇ ਵਿੱਚ ਵਿਦਆਊਟ ਅਪਾਇੰਟਮੈਂਟ ਇੱਕ ਨਵਲ ਅਗਰਵਾਲ ਨਾਂ ਦਾ ਬੰਦਾ ਬਹਿੰਦਾ, ਜਿਹਦੇ ਵਿੱਚ ਡੀਜੀਪੀ ਕ੍ਰਾਸ ਬਾਰਡਰ ਟੈਰਰਿਜ਼ਮ ਜਿਹੜਾ ਉਹ ਡਿਸਕਸ ਕਰਦਾ ਹੈ, ਵੈਪਨਸ ਦੀ ਡਿਸਕਸ਼ਨ ਹੁੰਦੀ ਹੈ, ਡਰੱਗਸ ਦੀ ਡਿਸਕਸ਼ਨ ਹੋ ਰਹੀ ਹੈ। ਉਸ ਮੀਟਿੰਗ ਵਿੱਚ ਉਹ ਬੰਦਾ ਬਹਿੰਦਾ। ਇਸ ਤਰ੍ਹਾਂ ਹੀ ਤੁਹਾਨੂੰ ਪਤਾ ਜਦੋਂ ਇਹ ਲੜਕਾ ਮਾਰਿਆ ਗਿਆ ਸਾਡਾ ਉਹ ਮੂਸੇਵਾਲਾ, ਇੱਕ ਦਿਨ ਪਹਿਲੇ ਇਹਨਾਂ ਨੇ ਸੀਐਮ ਦੇ ਫੇਸਬੁੱਕ ਤੇ ਪੇਜ ਤੇ ਚਾੜ੍ਹ ਦਿੱਤਾ ਕਿ ਆਹ ਬੰਦਿਆਂ ਦੀ ਅਸੀਂ ਸਿਕਿਉਰਿਟੀ ਵਿਡਰਾਅ ਕਰ ਲਈ। ਅਗਲੇ ਦਿਨ ਉਹਨਾਂ ਨੂੰ ਇਤਲਾਹ ਹੁੰਦੀ ਹੈ, ਇਨਵੈਸਟੀਗੇਸ਼ਨ ਇਸ ਗੱਲ ਦੀ ਗਵਾਹ ਹੈ ਕਿ ਉਹਨੇ ਐਕਸੈਪਟ ਕੀਤਾ ਕਿ ਜਦੋਂ ਸਾਨੂੰ ਪਤਾ ਲੱਗਾ ਕਿ ਮੂਸੇਵਾਲੇ ਦੇ ਮੈਜੋਰਿਟੀ ਗਾਰਡਸ ਵਾਪਸ ਹੋ ਗਏ ਨੇ, ਉਦੋਂ ਅਸੀਂ ਕਿਹਾ ਹੁਣ ਟਾਈਮ ਹੈ, ਇਹਨੂੰ ਠੋਕੋ ਜੀ। ਇਹ ਗੋਲਡੀ ਬਰਾੜ ਦੀ ਇੰਟਰਵਿਊ ਹੈ ਕਿ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਕਿ ਹੁਣ ਬੰਦੇ ਹੀ ਦੋ ਰਹਿ ਗਏ ਨੇ, ਉਦੋਂ ਅਸੀਂ ਉਹਨਾਂ ਨੂੰ ਕਿਹਾ ਉਹਨਾਂ ਨੂੰ ਐਕਸਪੀਡਾਈਟ ਕਰੋ, ਜਲਦੀ ਕਰੋ ਇਹਦਾ ਕੰਮ, ਫੇਰ ਸਿਕਿਉਰਿਟੀ ਨਾ ਕਿਤੇ ਆ ਜਾਏ। ਜਿਹੜੀ ਇਹ ਪਬਲਿਕ ਰਿਲੇਸ਼ਨਸ ਦੀ ਔਰਤ ਇੱਕ ਰੂਸੀ ਨਾਂ ਦੀ ਇਹਨਾਂ ਦੇ ਕੰਮ ਕਰਦੀ ਲੜਕੀ, ਸਾਨੂੰ ਪਤਾ ਹੈ, ਪ੍ਰੈਸ ਨੂੰ ਪਤਾ ਹੈ ਕਿ she is the one who put that on the page of the Chief Minister. ਜਦੋਂ ਉਹਦੀ ਜ਼ਿੰਮੇਵਾਰੀ ਠਹਿਰਾਉਣ ਦੀ ਕੋਸ਼ਿਸ਼ ਕੀਤੀ, ਅਦਰਵਾਈਜ਼ ਮਰਡਰ ਦੇ ਕੇਸ ਦੇ ਵਿੱਚ ਉਹ ਲੜਕੀ ਨੂੰ ਬਕਾਇਦਾ ਤੌਰ she should have been part of the 302 ਜਿਹੜੀ ਉਹ 120 ਬੀ ਜਿਹੜੀ ਹੈ। ਤੁਸੀਂ ਇਨਫੋਰਮੇਸ਼ਨ ਡਾਇਰੈਕਟ ਜਾਂ ਇਨਡਾਇਰੈਕਟ ਢੰਗ ਨਾਲ, ਜਾਣ ਬੁੱਝ ਕੇ ਜਾਂ ਬੇਵਕੂਫਾਨਾ ਢੰਗ ਨਾਲ ਤੁਸੀਂ ਇਨਫੋਰਮੇਸ਼ਨ ਦਿੰਦੇ ਹੋ ਤਾਂ ਕ੍ਰਾਈਮ ਕਮਿਟ ਹੋ ਜਾਂਦਾ। ਜ਼ਿੰਮੇਵਾਰੀ ਬਣ ਗਈ ਜੀ। ਉਹ ਲੜਕੀ ਭਜਾਤੀ ਇੱਥੋਂ ਜੀ, ਹੁਣ ਫੇਰ ਵਾਪਸ ਆ ਗਈ ਹੈ 2-3 ਮਹੀਨੇ ਤੋਂ ਬਾਅਦ। ਇਸ ਤਰ੍ਹਾਂ ਹੀ ਕੋਈ ਵੱਡੀ ਇਨਫੋਰਮੇਸ਼ਨ ਇਸ ਆਦਮੀ ਕੋਲ ਲੀਕ ਹੋਏਗੀ ਜਿਹੜੀ ਪੰਜਾਬ ਦੇ ਤੇ ਦੇਸ਼ ਦੀ ਸਿਕਿਉਰਿਟੀ ਦੇ ਖਿਲਾਫ ਹੋਏਗੀ, ਉਹ ਜਦੋਂ ਬਾਅਦ ਚ ਪਤਾ ਲੱਗੂਗਾ, ਤੁਸੀਂ ਕਰੋਗੇ ਕੀ ਜੀ? ਅਸੀਂ ਮੰਗਦੇ ਹਾਂ ਕਿ ਇਹਦੇ ਵਿੱਚ ਗਵਰਨਮੈਂਟ ਐਂ ਤਾਂ ਨਹੀਂ ਕਦੀ ਚੱਲ ਸਕਦੀ। ਮੀਟਿੰਗ ਕੋਈ ਚੀਫ ਸੈਕਟਰੀ ਦੀ ਜਾਂ ਡੀਜੀਪੀ ਦੀ ਮੀਟਿੰਗ ਦੇ ਵਿੱਚ ਬਕਾਇਦਾ ਤੌਰ ਮਿੰਟਸ ਲਿਖੇ ਜਾਂਦੇ ਨੇ ਬਕਾਇਦਾ ਤੌਰ। ਮੈਂ ਕੈਬਨਿਟ ਮਿਨਿਸਟਰ ਚਾਰ ਚੀਫ ਮਿਨਿਸਟਰਾਂ ਨਾਲ ਰਿਹਾ ਜੀ। ਇੱਕ ਬਕਾਇਦਾ ਤੌਰ ਉੱਥੇ ਕਿਤਾਬ ਆਉਂਦੀ ਹੈ ਜੀ, ਤੁਹਾਡੇ ਸਿਗਨੇਚਰਸ ਕਰਾਏ ਜਾਂਦੇ ਨੇ, ਸਾਰਾ ਰਿਕਾਰਡ ਰੱਖਿਆ ਜਾਂਦਾ ਮਿੰਟਸ ਦਾ ਕਿ who attended the meeting, proceeding book ਆਉਂਦੀ ਹੈ। ਉਹ ਕੁਝ ਵੀ ਹੈ ਨਹੀਂ ਇੱਥੇ। That shows ਕਿ ਇਹ ਬੰਦਾ ਤੇ ਕੁਝ ਵੀ ਕਰਾ ਸਕਦਾ ਜੀ।
ਇੱਕ ਬਾਜਵਾ ਸਾਹਿਬ, ਤੁਸੀਂ ਦੂਜੇ ਤੁਸੀਂ ਕਿਹਾ ਕਿ ਇਹ ਕਾਰਵਾਈ ਕਰ ਰਿਹਾ ਹੈ, ਧਰਮਸੋਤ ਨੂੰ ਵੀ ਅਰੈਸਟ ਕੀਤਾ ਹੈ ਸਰਕਾਰ ਨੇ, ਤੇ ਬਾਦਲ ਤੇ ਕੈਪਟਨ ਅਮਰਿੰਦਰ ਸਿੰਘ ਖਿਲਾਫ ਕੋਈ ਕਾਰਵਾਈ ਨਹੀਂ।
ਹਾਂ।
ਉਹਦੇ ਬਾਰੇ?
ਨਹੀਂ, ਕੈਪਟਨ ਅਮਰਿੰਦਰ ਸਿੰਘ, ਤੁਹਾਨੂੰ ਪਤਾ 1200 ਕੁਝ ਕਰੋੜ ਦੀ ਮਸ਼ੀਨਰੀ ਆਈ ਸੀ ਐਗਰੀਕਲਚਰ ਦੀ, ਜਿਹੜੀ ਆਪਾਂ ਸਟਬਲ ਬਰਨਿੰਗ ਹੋਣੀ ਸੀ, ਪਰਾਲੀ ਨੂੰ ਸਾਂਭਣ ਵਾਸਤੇ ਕਿ ਇਹਨੂੰ ਅੱਗ ਨਾ ਲਾਣੀ ਪਏ। 1200 ਕਰੋੜ ਕੁਝ ਕਰੋੜ ਦੀ ਸੈਂਟਰਲ ਨੇ ਇਹ ਮਸ਼ੀਨਰੀ ਘੱਲੀ ਸੀ। ਐਗਰੀਕਲਚਰ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਸੀ। ਕੀ ਗੱਲ, ਉਹ ਕਾਰਵਾਈ ਕਿਉਂ ਨਹੀਂ ਸ਼ੁਰੂ ਕੀਤੀ ਗਈ? ਸੈਂਟਰ ਤੇ ਉਹਨਾਂ ਨੂੰ ਪੁੱਛ ਰਹੀ ਕਿ ਦੱਸੋ ਮਸ਼ੀਨਾਂ ਗਈਆਂ ਕਿੱਥੇ ਨੇ? ਕਈ ਸੌ ਕਰੋੜ ਰੁਪਏ ਦੀਆਂ ਮਸ਼ੀਨਾਂ ਮਿਸਿੰਗ ਨੇ। Why no investigation against him? Why no investigations against the Badals on various issues of omission and commission?
Behbal Kalan ਕਾਂਡ।
ਨਹੀਂ, ਬਹਿਬਲ ਕਲਾਂ ਤੇ ਹੈ ਹੀ ਹੈ, ਬਰਗਾੜੀ ਬਹਿਬਲ ਕਲਾਂ ਤੇ ਹੈ ਹੀ ਹੈ। ਉਸ ਤੋਂ ਇਲਾਵਾ ਵੀ ਇਹਨਾਂ ਦੀਆਂ ਕਿੰਨੀਆਂ ਸਿਟਸ ਬਣੀਆਂ ਨਹੀਂ ਆ ਬਾਦਲ ਦੀਆਂ ਟਰਾਂਸਪੋਰਟ ਕੰਪਨੀਆਂ, ਬਾਕੀ ਹੋਰ ਕਿੰਨੇ ਕੁਕਰਮ ਹੋਏ ਨੇ ਉਦੋਂ, ਇਰੀਗੇਸ਼ਨ ਸਕੈਮ।
ਮਤਲਬ ਸਿੱਧੇ ਤੌਰ ਤੇ ਆਪਾਂ ਕਹੀਏ ਵੀ ਇੱਕੋ ਥਾਲੀ ਦੇ ਚੱਟੇ ਵੱਟੇ ਨੇ ਜੀ।
ਨਹੀਂ, ਵੇਖੋ, ਤੁਸੀਂ ਮੈਨੂੰ ਮੇਰੇ ਮੂੰਹ 'ਚ ਸ਼ਬਦ ਨਾ ਪਾਓ। ਕਹਿਣ ਦਾ ਮੇਰਾ ਮਕਸਦ ਹੈ ਕਿ ਜਦੋਂ ਤੁਸੀਂ ਇਹ ਕੰਮ ਹੀ ਕਰਦੇ ਫਿਰਦੇ ਹੋ, ਤਾਂ start with investigations against every single person.
sir, ਤੁਸੀਂ ਕਿਹਾ ਵੀ ਡਰੋਨਸ ਦੀ ਨੂੰ ਸੀ ਯੋਗੀ ਨਾਲ ਮੀਟਿੰਗ ਕਰ, ਤੁਹਾਨੂੰ ਨਹੀਂ ਲੱਗਦਾ ਕਿ ਇਹ ਬਾਂਹ ਮਰੋੜ ਕੇ ਈਡੀ, ਸੀਬੀਆਈ ਜਿਵੇਂ ਸ਼ਾਇਦ ਇਹ ਇੰਡਸਟਰੀਲਿਸਟ ਨੂੰ ਓਕਣ ਮਰੋੜ ਕੇ ਉਹ ਕਰਿਆ ਜਾਵੇ, ਤੇ ਜਿਹੜੀ ਇਹ 50 ਕਿਲੋਮੀਟਰ ਤੱਕ ਦੀ ਆਪਣੀ ਹੱਦ ਹੈ, ਉਹ ਬੀਐਸਐਫ ਦੇ ਕੋਲ ਦੇ ਦਿੱਤੀ ਗਈ ਸੀ ਤੁਹਾਡੀ ਵੀ ਪੁਰਾਣੀ ਸਰਕਾਰ ਦੇ ਟਾਈਮ, ਤੇ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕੇਂਦਰ ਦੀ? ਆਪਾਂ ਹਰ ਚੀਜ਼ ਨੂੰ ਪੰਜਾਬ ਗਵਰਨਮੈਂਟ ਨੂੰ ਬਲੇਮ ਕਰ ਰਹੇ।
ਨਹੀਂ, ਤੁਸੀਂ ਕੇਂਦਰ ਦੀ ਤੇ ਬਣਦੀ, ਕੇਂਦਰ ਤੇ ਕਰ ਵੀ ਰਿਹਾ। ਮੈਂ ਇਹ ਨਹੀਂ ਕਹਿੰਦਾ ਕਿ ਸਾਰਾ ਕੁਝ ਇਹਨਾਂ ਦਾ, ਬਟ ਗੱਲ ਇਸ ਤਰ੍ਹਾਂ, ਪ੍ਰਾਇਮਰੀ ਕਿਹਦੀ ਹੈ ਜ਼ਿੰਮੇਵਾਰੀ ਸੂਬੇ ਨੂੰ ਰਨ ਕਰਨ ਦੀ? Can we not ਸੇ ਕਿ ਪ੍ਰਾਇਮਰੀ ਜ਼ਿੰਮੇਵਾਰੀ ਸੈਂਟਰ ਦੀ ਹੈ? ਮੈਂ ਤੇ ਉਹਨਾਂ ਨੂੰ ਕਿਤੇ ਬਰੀਅਲ ਜ਼ਿੰਮਾ ਨਹੀਂ ਕੀਤਾ। ਮੈਂ ਤਾਂ ਸਾਰੇ ਪ੍ਰੈਸ ਬਿਆਨਾਂ 'ਚ ਕਿਹਾ, ਜਿੰਨਾ ਭਗਵੰਤ ਮਾਨ ਲਾਅ ਐਂਡ ਆਰਡਰ ਜ਼ਿੰਮੇਵਾਰ ਹੈ, ਓਨਾ ਮਿਨਿਸਟਰੀ ਆਫ ਹੋਮ ਅਫੇਅਰਸ ਹੈ। ਸਾਰੇ ਦੇਸ਼ ਦੇ ਵਿੱਚ ਕਿਸੇ ਸੂਬੇ ਦੇ ਵਿੱਚ ਵੀ ਹਾਲਾਤ ਵਿਗੜਦੇ ਨੇ, Ministry of Home Affairs is equally responsible. But ਇਹ ਕਹਿਣ ਦਾ ਮਕਸਦ ਸੀ ਕਿ ਇਹ ਤੁਸੀਂ ਕੀ ਸਮਝਦੇ ਕਿ ਇੰਡਸਟਰੀਲਿਸਟਾਂ ਨੂੰ ਈਡੀ ਨੇ ਘੱਲਿਆ ਜੀ?
ਨਹੀਂ ਹੋ ਸਕਦਾ ਸਰ, ਮਾਹੌਲ ਇਹੋ ਜਿਹਾ ਕ੍ਰੀਏਟ ਕੀਤਾ ਹੋਇਆ ਦੇਸ਼, ਜਿਹੜਾ ਰਾਹੁਲ ਗਾਂਧੀ ਜੀ ਨੂੰ ਐਡੀ ਬੜੀ ਯਾਤਰਾ ਕਰਨੀ ਪੈ ਗਈ ਦੇਸ਼ ਤੋੜਨ ਵਾਲੀ, ਤੇ ਹਰੇਕ ਦਾ ਤੋੜਨ ਵਾਲਾ ਕੰਮ ਤਾਂ।
ਮਾਹੌਲ ਹੀ ਇਹੋ ਜਿਹਾ। ਨਹੀਂ ਨਹੀਂ, ਤੁਸੀਂ ਗੱਲ ਨਹੀਂ ਕਰੇ। ਹਾਂ ਹਾਂ ਹਾਂ, ਨਹੀਂ ਨਹੀਂ।